ਵਡਹੰਸ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਤ ਊਚਾ ਤਾ ਕਾ ਦਰਬਾਰਾ।
ਸਿੱਖਾਂ ਨੂੰ ਬੇਨਤੀ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਕਿ ਗਰੀਬ ਨਵਾਜ਼ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹ ਪਰਮੇਸ਼ਰ ਦੇ ਦਰਬਾਰ ਨੂੰ ਕੋਈ ਗਰੀਬ ਨਵਾਜ਼ ਜੀ ਪਤਾਲ ਵਿੱਚ ਦੱਸਦਾ ਹੈ, ਇੱਕ ਬਲ ਰਾਜਾ ਦੇ ਬਾਹਰ ਅੱਗੇ ਹਨ, ਕੋਈ ਮਹਾਰਾਜ ਸ਼ੇਸ਼ਨਾਗ ਦੀ ਸੇਜਾ ਉੱਤੇ ਦੱਸਦਾ ਹੈ ਅਤੇ ਕੋਈ ਸੱਤਵੇਂ ਅਰਸ਼ 'ਚ ਦੱਸਦਾ ਹੈ ਅਤੇ ਕੋਈ ਬ੍ਰਹਮ ਲੋਕ ਵਿੱਚ ਦੱਸਦਾ ਹੈ, ਕੋਈ ਸਵਰਗ ਲੋਕ ਵਿੱਚ ਦੱਸਦਾ ਹੈ। ਆਪ ਦੱਸੋ ਪਰਮੇਸ਼ਰ ਦਾ ਦਰਬਾਰ ਕੈਸਾ ਹੈ? ਤਾਂ ਹਜ਼ੂਰ ਸਿੱਖਾਂ ਦੇ ਪ੍ਰਸ਼ਨ ਨੂੰ ਸੁਣ ਕੇ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਪਹਿਲੇ ਘਰ ਸੁਰਤਾਰ 'ਚ ਵਡਹੰਸ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਗਰੀਬ ਨਵਾਜ ਉਚਾਰਨ ਕਰਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਅਤ ਊਚਾ ਤਾ ਕਾ ਦਰਬਾਰਾ।
ਹੇ ਗੁਰਸਿੱਖੋ, ਤਿਸ ਪਰਮੇਸ਼ਰ ਦਾ ਜਿਹੜਾ ਦਰਬਾਰ ਹੈ ਸੱਚਖੰਡ, ਉਹ ਅਤਿਅੰਤ ਹੀ ਉੱਚਾ ਹੈ। ਉਸ ਦੀ ਕੀਮਤ ਨਹੀਂ ਕਿਸੇ ਦੇ ਪਾਸੋਂ ਪਾਈ ਜਾ ਸਕਦੀ ਕਿ ਇਤਨੇ ਮੀਲ ਹੈ, ਇਤਨੇ ਦੂਰ ਹੈ, ਇਹ ਕਥਨ ਨਹੀਂ ਕੀਤਾ ਜਾ ਸਕਦਾ, ਮਿਣਤੀ ਤੋਂ ਰਹਿਤ ਹੈ। ਉਹਦਾ ਜਿਹੜਾ ਦਰਬਾਰ ਸੱਚਖੰਡ ਹੈ, ਅਤਿਅੰਤ ਹੀ ਉਹਦਾ ਉੱਚਾ ਸਰੂਪ ਰੂਪੀ ਦਰਬਾਰ ਹੈ, ਅਤਿਅੰਤ ਹੀ ਉੱਚਾ ਉਹਦਾ ਸਰੂਪ ਜੋ ਹੈ, ਦਰਬਾਰ ਜੋ ਸਤਸੰਗਤ ਕਰਕੇ ਪ੍ਰਾਪਤ ਹੁੰਦਾ ਹੈ, ਉਹ ਸਰੂਪ ਅਤਿਅੰਤ ਹੀ ਉੱਚਾ ਹੈ, ਤਿੰਨਾਂ ਗੁਣਾਂ ਤੋਂ ਅਤੀਤ ਹੈ।
ਅੰਤ ਨਾਹੀ ਕਿਛ ਪਾਰਾਵਾਰਾ।
ਉਸ ਪਰਮੇਸ਼ਰ ਦਾ ਅੰਤ ਕਿਸੇ ਨੇ ਕੁਛ ਨਹੀਂ ਪਾਉਣਾ ਕੀਤਾ, ਨਾ ਹੁਣ ਕੋਈ ਉਰਾਰ ਪਾਰ ਦਾ ਅੰਤ ਪਾ ਸਕਦਾ ਹੈ।
ਕੋਟ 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 ਲੱਖ ਧਾਵੈ।
ਕਰੋੜਾਂ ਹੀ ਬ੍ਰਹਮਾ ਜੀ ਅਵਤਾਰ ਧਾਰ ਕੇ, ਕਰੋੜਾਂ ਹੀ ਵਿਸ਼ਨੂੰ ਅਵਤਾਰ ਧਾਰ ਕੇ, ਕਰੋੜਾਂ ਹੀ ਸ਼ਿਵਜੀ ਰੂਪ ਧਾਰ ਕੇ ਉਸ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਧਾਵਾ ਕਰਦੇ ਹਨ, ਯਤਨ ਕਰਦੇ ਹਨ। ਕੋਟਾਨ ਕੋਟ ਜੀਵ ਪਿੱਛੇ, ਕੋਟਾਨ ਕੋਟ ਹੁਣ, ਕੋਟਾਨ ਕੋਟ ਅੱਗੇ ਨੂੰ ਦੌੜਨਗੇ। ਕਰੋੜਾਂ ਸ਼ਾਸਤਰਾਂ ਦੀਆਂ ਕੋਟੀਆਂ ਦ੍ਰਿਸ਼ਟਾਂਤ ਦੇ ਦੇ ਕੇ ਕਰੋੜਾਂ ਹੀ ਪੁਰਖ ਉਸ ਦੀ ਪ੍ਰਾਪਤੀ ਵਾਸਤੇ ਲਖਣ ਵਾਸਤੇ ਲੱਖ ਰੂਪ ਨੂੰ ਧਵਨਾ ਕਰਦੇ ਹਨ।
ਇਕ ਤਿਲ ਤਾ ਕਾ ਮਹਿਲ ਨਾ ਪਾਵੈ।
ਇੱਕ ਤਿਲ ਦੀ ਨਿਆਈ ਉਸ ਪਰਮੇਸ਼ਰ ਦੇ ਮਹੱਲ ਸਰੂਪ ਨੂੰ ਨਹੀਂ ਪਾ ਸਕਦੇ, ਅੰਤ ਨਹੀਂ ਪਾਇਆ ਜਾ ਸਕਦਾ, ਬੇਅੰਤ ਹੈ ਉਹ ਪਰਮੇਸ਼ਰ।
ਸੁਹਾਵੀ ਕੌਣ ਸੋ ਵੇਲਾ।
ਹੇ ਸਤਿਗੁਰੂ, ਸੁਹਾਵੀ ਘੜੀ ਕਿਹੜੀ ਹੈ ਤੇ ਵੇਲਾ ਚਾਰ ਘੜੀ ਦਾ ਸ੍ਰੇਸ਼ਟ ਉਹ ਕਿਹੜਾ ਹੈ? ਸੁਹਾਵੀ ਉਹ ਘੜੀ ਜਿਸ ਵੇਲੇ ਗੁਰੂ ਸਾਹਿਬ ਦੀ ਸਰਧਾ ਲੱਗ ਜਾਵੇ, ਉਹ ਕਿਹੜੀ ਸੋਭਨੀਕ ਘੜੀ ਹੈ? ਜਿਸ ਵੇਲੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਜਾਈਏ ਤੇ ਉਹ ਕਿਹੜਾ ਸੋਭਨੀਕ ਵੇਲਾ ਹੈ ਜਿਸ ਵੇਲੇ ਸਰੂਪ ਦਾ ਗਿਆਨ ਪ੍ਰਾਪਤ ਹੋ ਜਾਵੇ।
ਜਿਤ ਪ੍ਰਭ ਮੇਲਾ।
ਜਿਸ ਕਰਕੇ ਪ੍ਰਭੂ ਅਕਾਲ ਪੁਰਖ ਦਾ ਮਿਲਾਪ ਹੋ ਜਾਵੇ।
ਰਹਾਉ। ਲਾਖ ਭਗਤ ਜਾ ਕਉ ਆਰਾਧੈ।
ਹੇ ਸਿੱਖਾ, ਲੱਖਾਂ ਹੀ ਭਗਤ ਭਗਤੀ ਕਰਨ ਵਾਲੇ, ਸਰਵਣ Simran Kirtan ਵਾਲੇ ਲੱਖਾਂ ਹੀ ਉਸ ਪਰਮੇਸ਼ਰ ਨੂੰ ਦਿਲ ਦੀ ਭਾਵਨਾ ਨਾਲ ਆਰਾਧਦੇ ਹਨ।
ਲਾਖ ਤਪੀਸਰ ਤਪ ਹੀ ਸਾਧੈ।
ਲੱਖਾਂ ਹੀ ਤਪੀਆਂ ਦੇ ਈਸ਼ਰ ਬੜੇ ਬੜੇ ਤਪਸੀ, ਸੋ ਉਹ ਤਪ ਹੀ ਸਾਧੀ ਜਾਂਦੇ ਹੈ। ਸਰੀਰ ਦੇ ਕਰਕੇ ਜਲ ਧਾਰਾ ਕਰਨੀ ਠੰਡ ਵਿੱਚ, ਗਰਮੀ ਨੂੰ ਧੂਣੀਆਂ ਤਾਉਣੀਆਂ ਤੇ ਵਰਖਾ ਸਹਾਰਨੀ, ਭੁੱਖੇ ਰਹਿਣਾ, ਵਰਤ ਆਦਿਕ ਰੱਖਣੇ, ਇਉਂ ਤਪ ਹੀ ਸਾਧਨ ਕਰਦੇ ਹਨ।
ਲਾਖ ਜੋਗੀਸਰ ਕਰਤੇ ਜੋਗਾ।
ਲੱਖਾਂ ਹੀ ਜੋਗੀਆਂ ਦੇ ਈਸ਼ਰ ਬੜੇ ਬੜੇ ਜੋਗੀ ਜਿਹੜੇ ਹਨ, ਉਹ ਯੋਗ ਦੇ ਕਮਾਉਣਾ ਕਰਦੇ ਹਨ, ਯੋਗ ਸਾਧਨਾ ਕਰਦੇ ਹਨ।
ਲਾਖ ਭੋਗੀਸਰ ਭੋਗਹਿ ਭੋਗਾ।
ਲੱਖਾਂ ਹੀ ਭੋਗੀਆਂ ਰਾਜੇ ਰਾਜੇ ਈਸ਼ਵਰ ਜੋ ਰਾਜੇ ਹਨ, ਉਹ ਭੋਗਾਂ ਨੂੰ ਪਦਾਰਥਾਂ ਨੂੰ ਭੋਗੀ ਜਾਂਦੇ ਹਨ।
ਘਟ ਘਟ ਵਸਹਿ ਜਾਣਹਿ ਥੋਰਾ।
ਕੋਈ ਰਾਜ ਦੀ ਪ੍ਰਾਪਤੀ ਕਰਕੇ ਉਸ ਨੂੰ ਪਾਉਣਾ ਚਾਹੁੰਦਾ ਹੈ, ਕੋਈ ਯੋਗ ਕਰਕੇ ਜੋਗੀਸ਼ਰ ਉਸ ਨੂੰ ਪਾਉਣਾ ਚਾਹੁੰਦੇ ਹੈ, ਕੋਈ ਲੱਖਾਂ ਤਪੀਏ ਤਪ ਕਰਕੇ ਪਾਉਣਾ ਚਾਹੁੰਦੇ ਹਨ।
ਲਾਖ ਭੋਗੀਸਰ ਭੋਗਹਿ ਭੋਗਾ।
ਲੱਖਾਂ ਭੋਗੀਸ਼ਰ ਰਾਜੇ ਜਿਹੜੇ ਹਨ, ਉਹ ਭੋਗਾਂ ਨੂੰ ਭੋਗਦੇ ਹਨ।
ਘਟ ਘਟ ਵਸਹਿ ਜਾਣਹਿ ਥੋਰਾ।
ਹੈ ਤਾਂ ਉਹ ਪਰਮੇਸ਼ਰ ਸਾਰਿਆਂ ਘਟਾਂ ਘਟਾਂ 'ਚ ਇੱਕ ਰਸ ਵਸਦਾ, ਪਰ ਜਾਣਨ ਵਾਲੇ ਬਹੁਤ ਥੋੜ੍ਹੇ ਹੀ ਹੈ। ਕੋਈ ਕੋਈ ਆਦਮੀ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿ ਚੀਤ। ਵਸਦਾ ਤਾਂ ਸਾਰੇ ਚਾਰ ਖਾਣੀਆਂ ਦੇ ਅੰਡੇ ਜੇਰ ਸੇ ਤੁਝ ਖਾਣੀਆਂ ਵਿੱਚ ਵਸਦਾ ਹੈ, ਅਤੇ ਜਾਣਨ ਵਾਲਾ ਕੋਈ ਕੋਈ ਥੋੜਾ, ਇੱਕ ਅੱਧਾ ਇੱਕ ਅੱਧਾ ਹੀ ਹੈ।
ਹੈ ਕੋਈ ਸਾਜਣ ਪਰਦਾ ਤੋਰਾ।
ਕੋਈ ਇਹੋ ਜਿਹਾ ਭਾਈ ਹੈ ਸੱਜਣ ਤਤਵੇਤਾ, ਜਿਹੜਾ ਹੰਗਤਾ ਮਮਤਾ ਦੇ ਪਰਦੇ ਨੂੰ ਤੋੜ ਕੇ ਜੀਵ ਦੇ ਭੇਦ ਗਿਆਨ ਨੂੰ ਚੱਕ ਕੇ ਸਰੂਪ ਦੀ ਏਕਤਾ ਬਖਸ਼ ਦੇਵੇ।
ਕਰੋ ਯਤਨ ਜੇ ਹੋਏ ਮਿਹਰਬਾਨਾ।
ਤਾਂ ਅੱਗੇ ਹਨ ਕਹਿੰਦੇ ਹਨ, ਹੇ ਮਹਾਰਾਜ, ਅਸੀਂ ਯਤਨ ਕਰੀਏ ਜੇ ਕਰਕੇ ਪਰਮੇਸ਼ਰ ਸਾਡੇ ਤੇ ਮਿਹਰਬਾਨ ਕਿਰਪਾਲੂ ਹੋ ਜਾਵੇ।
ਤਾ ਕਉ ਦੇਈ ਜੀਉ ਕੁਰਬਾਨਾ।
ਉਹਨਾਂ ਪਿਆਰਿਆਂ ਤੋਂ ਜੋ ਪਰਮੇਸ਼ਰ ਦੇ ਦਰਸ਼ਨ ਕਰਾ ਦੇਵੇ, ਉਹਨਾਂ ਤੋਂ ਆਪਣੀ ਜ਼ਿੰਦਗੀ ਨੂੰ ਕੁਰਬਾਨ ਕਰ ਦਈਏ, ਆਪਾ ਵਾਰ ਦਈਏ।
ਫਿਰਤ ਫਿਰਤ ਸੰਤਨ ਪਹਿ ਆਇਆ।
ਇਸ ਪ੍ਰਕਾਰ ਦੇ ਬਚਨ ਕਹਿ ਕੇ ਫਿਰ ਪ੍ਰਾਪਤੀ ਦਾ ਸਾਧਨ ਦੱਸਦੇ ਹੈ ਕਿ ਫਿਰਦੇ ਹੋਏ ਅਨੇਕਾਂ ਤਪੀਆਂ ਦੀ ਸੰਗਤ 'ਚ, ਫਿਰਦੇ ਹੋਏ ਅਨੇਕਾਂ ਜੋਗੀਆਂ ਦੀ ਸੰਗਤ 'ਚ, ਫਿਰਦੇ ਹੋਏ ਅਨੇਕਾਂ ਰਾਜਿਆਂ ਦੀ ਸੰਗਤ ਵਿੱਚ, ਸਾਧ ਸੰਗਤ ਦੇ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸਿ ਸੇਈ ਨਾਨਕਾ ਪੂਰਨ ਸੋਈ ਸੰਤ। ਉਹਨਾਂ ਪਿਆਰਿਆਂ ਸਤਿਗੁਰਾਂ ਸੰਤਾਂ ਦੇ ਪਾਸ ਆਏ।
ਦੂਖ ਭ੍ਰਮ ਹਮਾਰਾ ਸਗਲ ਮਿਟਾਇਆ।
ਸਤਿਗੁਰਾਂ ਨੇ ਜੋ ਅਗਿਆਨ ਕਰਕੇ ਦੁੱਖ ਸੀ, ਜੋ ਭਰਮ ਸੀ ਸਰੂਪ ਦਾ, ਹਮਾਰਾ ਤਮਾਮ ਦਾ, ਉਹ ਸਾਰਾ ਹੀ ਮੇਟ ਦਿੱਤਾ। ਮਹਾਰਾਜ ਨੇ ਐਸੀ ਕਿਰਪਾ ਕੀਤੀ।
ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ।
ਸਤਿਗੁਰਾਂ ਨੇ ਆਪਦੀ ਸੰਗਤ ਰੂਪੀ ਮਹੱਲੇ 'ਚ ਬੁਲਾ ਲਿਆ। ਅੰਤਰਮੁਖ ਬਿਰਤੀ ਕਰ ਰੂਪ, ਆਤਮਾਕਾਰ ਬਿਰਤੀ ਕਰ ਰੂਪ ਮਹੱਲੇ 'ਚ ਬੁਲਾ ਲਿਆ। ਤੁਰਿਆ ਪਦ ਰੂਪੀ ਮਹੱਲੇ 'ਚ ਬੁਲਾ ਲਿਆ, ਸਰੂਪ ਰੂਪੀ ਮਹੱਲੇ 'ਚ ਬੁਲਾ ਲਿਆ।
ਪ੍ਰਭ ਅੰਮ੍ਰਿਤ ਭੂੰਚਾ।
ਉਸ ਪ੍ਰਭੂ ਦਾ ਅੰਮ੍ਰਿਤ ਜੋ ਬ੍ਰਹਮਾਨੰਦ ਹੈ, ਉਸ ਨੂੰ ਭੁੰਚਾ ਭੋਗਣਾ ਕੀਤਾ।
ਕਹੋ ਨਾਨਕ ਪ੍ਰਭ ਮੇਰਾ ਉੱਚਾ।
ਇਉਂ ਸਤਿਗੁਰੂ ਜੀ ਕਹਿੰਦੇ ਹੋ ਮੇਰਾ ਪ੍ਰਭੂ ਉੱਚਾ ਹੈ, ਉਹਦਾ ਅੰਤ ਨਹੀਂ ਕੋਈ ਪਾ ਸਕਦਾ ਹੈ ਜਾਂ ਸਰੂਪ ਹੈ।
ਵਡਹੰਸ ਮਹੱਲਾ ਪੰਜਵਾ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ।
ਧੰਨ ਉਹ ਸ੍ਰੇਸ਼ਟ ਵਕਤ ਹੈ, ਵੇਲਾ ਹੈ ਚਾਰ ਘੜੀ ਦਾ, ਜਿਸ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨਾ ਕਰੀਏ।
ਹਉ ਬਲਿਹਾਰੀ ਸਤਿਗੁਰ ਚਰਨ।
ਅਸੀਂ ਤਾਂ ਸਤਿਗੁਰੂ ਸਾਹਿਬ ਦੇ ਚਰਨਾਂ ਕਮਲਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ।
ਸਤਿਗੁਰੂ ਮਹਾਰਾਜ ਸਾਹਿਬ ਜੀਵਨ ਮੁਕਤੀ ਦੇ ਦਾਤੇ ਹਨ, ਜ਼ਿੰਦਗੀ ਦੇ ਦੇਣ ਵਾਲੇ ਹਨ, ਆਤਮ ਜੀਵਨ ਦੇਣ ਵਾਲੇ ਮੇਰੇ ਪਿਆਰੇ ਪਰਮ ਪ੍ਰੇਮ ਦਾ ਪਦ ਰੂਪ ਹਨ।
ਮਨ ਜੀਵੈ ਪ੍ਰਭ ਨਾਮ ਚਿਤੇਰੇ।
ਪ੍ਰਭੂ ਸਤਿਗੁਰਾਂ ਦੇ ਨਾਮ ਨੂੰ ਚੇਤੇ ਕਰਕੇ ਸਾਡਾ ਮਨ ਜਿਉਂਦਾ ਹੈ।
ਰਹਾਉ। ਸਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ।
ਹੇ ਮਹਾਰਾਜ, ਇਹ ਅੰਮ੍ਰਿਤ ਰੂਪ ਬਾਣੀ ਹੈ ਜਿਹੜੀ, ਇਹ ਸਤਨਾਮ ਆਪਦਾ ਮੰਤਰ ਹੈ ਸੱਚੇ ਪਾਤਸ਼ਾਹ, ਸੱਚਾ ਮੰਤਰ ਹੈ ਮਨ ਰੂਪੀ ਸੱਪ ਨੂੰ ਕੀਲਣ ਵਾਸਤੇ, ਜੋ ਆਪਦੀ ਅੰਮ੍ਰਿਤ ਅਮਰ ਕਰਨ ਵਾਲੀ ਪਵਿੱਤਰ ਬਾਣੀ ਹੈ ਸੱਚੇ ਪਾਤਸ਼ਾਹ, ਇਹੋ ਹੀ ਮੰਤਰ ਹੈ ਸੱਚਾ।
ਸੀਤਲ ਪੁਰਖ ਦ੍ਰਿਸ਼ਟ ਸੁਜਾਣੀ।
ਅਤੇ ਸੀਤਲ ਸ਼ਾਂਤੀ ਦੇ ਦੇਣ ਵਾਲੇ ਹੋ, ਪੁਰਖ ਪੂਰਨ ਹੋ, ਦ੍ਰਿਸ਼ਟ ਆਪਦੀ ਐਸੀ ਹੈ, ਦਿਵ ਦ੍ਰਿਸ਼ਟੀ ਹੈ, ਸੋ ਗਿਆਨਵਾਨ ਬਣਾ ਦੇਣ ਵਾਲੀ ਸੁਜਾਨ ਅੰਤਰਜਾਮਤਾ ਵਾਲੀ ਆਪਦੀ ਦ੍ਰਿਸ਼ਟੀ ਹੈ ਸੱਚੇ ਪਾਤਸ਼ਾਹ।
ਸਚ ਹੁਕਮ ਤੁਮਾਰਾ ਤਖਤ ਨਿਵਾਸੀ।
ਆਪ ਦਾ ਜਿਹੜਾ ਹੁਕਮ ਹੈ ਹੇ ਗੁਰੂ ਮਹਾਰਾਜ, ਉਹ ਵੀ ਸੱਚਾ ਹੈ। ਹੇ ਗੁਰਤਾ ਰੂਪੀ ਗੱਦੀ ਰੂਪੀ ਤਖਤ ਦੇ ਤੇ ਨਿਵਾਸ ਕਰਨ ਵਾਲੇ ਸਤਿਗੁਰੂ, ਸੱਚਾ ਆਪ ਦਾ ਹੁਕਮ ਹੈ। ਹੇ ਸਾਰਿਆਂ ਦੇ ਹਿਰਦਿਆਂ ਰੂਪੀ ਤਖਤਾਂ ਦੇ ਉੱਤੇ ਨਿਵਾਸ ਕਰਨ ਵਾਲੇ ਪਰਮੇਸ਼ਰ, ਹੇ ਸਾਧ ਸੰਗਤ ਰੂਪੀ ਤਖਤ ਤੇ ਨਿਵਾਸ ਕਰਨ ਵਾਲੇ ਪਰਮੇਸ਼ਰ, ਆਪ ਦਾ ਹੁਕਮ ਸੱਚਾ ਹੈ। ਹੇ ਅੰਤਰਜਾਮੀ, ਆਪਦੇ ਤੁਰੀਆ ਪਦ ਰੂਪੀ ਤਖਤ ਤੇ ਨਿਵਾਸ ਕਰਨ ਵਾਲੇ ਅੰਤਰਜਾਮੀ ਆਪ ਦਾ ਹੁਕਮ ਵੀ ਸੱਚਾ ਹੈ।
ਆਏ ਨਾ ਜਾਵੈ ਮੇਰਾ ਪ੍ਰਭ ਅਵਿਨਾਸੀ।
ਆਪ ਮਹਾਰਾਜ ਨਾ ਜਨਮ ਧਾਰ ਕੇ ਆਉਂਦੇ ਹੋ, ਨਾ ਸਰੀਰ ਛੱਡ ਕੇ ਜਾਂਦੇ ਹੋ। ਹੇ ਮੇਰੇ ਸਮਰੱਥ, ਆਪ ਅਵਿਨਾਸੀ ਨਾਸ ਤੋਂ ਰਹਿਤ ਹੋ।
ਤੁਮ ਮਿਹਰਬਾਨ ਦਾਸ ਹਮ ਦੀਨਾ।
ਹੇ ਮਹਾਰਾਜ, ਆਪ ਬੜੀ ਮਿਹਰਬਾਨੀ ਕਰਨ ਵਾਲੇ ਹੋ, ਅਸੀਂ ਆਪਦੇ ਦਾਸ ਦੀਨ ਗਰੀਬ ਹਾਂ ਸੱਚੇ ਪਾਤਸ਼ਾਹ।
ਨਾਨਕ ਸਾਹਿਬ ਭਰਪੁਰ ਲੀਣਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸਾਹਿਬ ਮਾਲਕ, ਤੂੰ ਸਾਰਿਆਂ ਬ੍ਰਹਮੰਡਾਂ ਖੰਡਾਂ 'ਚ ਵਿਆਪਕ ਹੈ ਤੇ ਸਾਰਿਆਂ ਦੇ ਹਿਰਦਿਆਂ 'ਚ ਲੀਣਾ ਮਿਲਿਆ ਹੋਇਆ ਹੈ।
ਵਡਹੰਸ ਮਹੱਲਾ ਪੰਜਵਾ। ਤੂੰ ਬੇਅੰਤ ਕੋ ਵਿਰਲਾ ਜਾਣੈ।
ਹੇ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ, ਤੂੰ ਬੇਅੰਤ ਹੈ। ਬ੍ਰਹਮਾ ਤਾਂ ਨਾਲੀ ਦਾ ਅੰਤ ਹੀ ਨਹੀਂ ਪਾ ਸਕਿਆ ਤੇ ਤੂੰ ਬੇਅੰਤ ਹੈ। ਤੇਰਾ ਅੰਤ ਕੋਈ ਕੋਈ ਬਿਰਲਾ ਹੈ ਜਿਹਦੇ ਤਾਈਂ ਆਪ ਆਪਣਾ ਸਰੂਪ ਬੁਝਾ ਦੇਵੇਂ। ਉਹ ਜਾਣ ਸਕਦਾ, ਕਿਵੇਂ ਜਾਣ ਸਕਦਾ?
ਗੁਰ ਪ੍ਰਸਾਦ ਕੋ ਸ਼ਬਦ ਪਛਾਣੈ।
ਜਿਹੜਾ ਗੁਰਾਂ ਦੀ ਕਿਰਪਾ ਕਰਕੇ ਗੁਰਾਂ ਦੀ ਕਿਰਪਾ ਕਰਕੇ ਸ਼ਬਦ ਦੀ ਕਮਾਈ ਕਰਦਾ ਹੈ, ਉਹੀ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਸਰੂਪ ਦੀ ਪਛਾਣ ਕਰਦਾ ਹੈ।
ਸੇਵਕ ਕੀ ਅਰਦਾਸ ਪਿਆਰੇ।
ਹੇ ਮੇਰੇ ਪਿਆਰੇ ਅਕਾਲ ਪੁਰਖ, ਸਾਡੀ ਸੇਵਕ ਦੀ ਇਹ ਆਪਦੇ ਅੱਗੇ ਅਰਦਾਸ ਬੇਨਤੀ ਹੈ।
ਜਪ ਜੀਵਾਂ ਪ੍ਰਭ ਚਰਨ ਤੁਮਾਰੇ।
ਹੇ ਮਹਾਰਾਜ, ਸਾਡੇ ਕਾਮ ਕ੍ਰੋਧ ਜਿਹੜੇ ਦੁਸ਼ਮਣ ਆ ਉਹ ਦਾਸ ਬਣਾ ਦਿਓ ਤੇ ਆਪਦੇ ਚਰਨਾਂ ਕਮਲਾਂ ਦੇ ਧਿਆਨ ਨੂੰ ਧਾਰ ਕੇ ਆਪਦੇ ਨਾਮ ਨੂੰ ਜਪ ਕੇ ਜਿਉਂਦੇ ਹੋਈਏ। ਪ੍ਰਭੂ ਜੀ, ਆਪਦੇ ਚਰਨ ਹਿਰਦੇ 'ਚ ਬਸਣ।
ਰਹਾਉ। ਦਇਆਲ ਪੁਰਖ ਮੇਰੇ ਪ੍ਰਭ ਦਾਤੇ।
ਹੇ ਦਇਆ ਦੇ ਘਰ, ਹੇ ਪੂਰਨ, ਹੇ ਮੇਰੇ ਪ੍ਰਭੂ ਜੀ, ਸਾਰਿਆਂ ਦੇ ਦਾਤਾ ਜੀ,
ਜਿਸ ਹੈ ਜਨਾਬਹੂ ਤਿਨਹਿ ਤੁਮ ਜਾਤੇ।
ਜਿਨ੍ਹਾਂ ਨੂੰ ਤੁਸੀਂ ਮਹਾਰਾਜ ਆਪਦਾ ਸਰੂਪ ਕਿਰਪਾ ਕਰਕੇ ਜਣਾ ਦਿੰਦੇ ਹੋ, ਉਹਨਾਂ ਨੇ ਆਪਦੇ ਤਾਈਂ ਜਾਣਨਾ ਕੀਤਾ ਹੈ।
ਸਦਾ ਸਦਾ ਜਾਈ ਬਲਿਹਾਰੀ।
ਸਦਾ ਸਦਾ ਹਮੇਸ਼ਾ ਆਪ ਤੋਂ ਬਲਿਹਾਰ ਜਾਈਏ ਤਿੰਨਾਂ ਕਾਲਾਂ 'ਚ।
ਇਤ ਉਤ ਦੇਖੋ ਓਟ ਤੁਮਾਰੀ।
ਇਹ ਤੇ ਇਸ ਲੋਕ ਵਿੱਚ ਊਤ ਪਰਲੋਕ ਵਿੱਚ ਮਹਾਰਾਜ ਆਪ ਦੀ ਟੇਕ ਹੀ ਵੇਖਦੇ ਹਾਂ।
ਮੋਹ ਨਿਰਗੁਣ ਗੁਣ ਕਿਛੂ ਨਾ ਜਾਤਾ।
ਹੇ ਮਹਾਰਾਜ, ਮੈਂ ਤਾਂ ਸਤ ਸੰਤੋਖ ਦਇਆ ਧਰਮ ਗੁਣਾਂ ਤੋਂ ਰਹਿਤ ਹਾਂ, ਆਪ ਦਾ ਗਿਆਨ ਆਦਿ ਗੁਣ ਕੁਛ ਜਾਣਿਆ ਨਹੀਂ ਹੈ।
ਨਾਨਕ ਸਾਧੂ ਦੇਖ ਮਨ ਰਾਤਾ।
ਹੇ ਗਰੀਬ ਨਵਾਜ, ਆਪ ਦੇ ਸੰਤਾਂ ਭਗਤਾਂ ਦੇ ਸਤਿਗੁਰੂ ਸੰਤ ਦੇ ਦਰਸ਼ਨ ਦੇਖ ਕਰਕੇ ਸਾਡਾ ਮਨ ਗੁਰੂ ਸਾਹਿਬ ਜੀ ਕਹਿੰਦੇ ਰੰਗਿਆ ਗਿਆ ਹੈ।